ਲਓ ਜੀ ਬਾਈ ਜੀ, ਆਪਾਂ ਤੁਹਾਡੇ ਵਾਸਤੇ ਆ ਲੈ ਕੇ ਆ ਗਏ ਮਰੂਤੀ ਅੱਠ ਸੌ A C ਦੇ ਵਿੱਚ, ਦੋ ਹਜ਼ਾਰ ਅੱਠ ਮਾਡਲ, ਓਰੀਜਨਲ A C।
ਓਰੀਜਨਲ ਏਸੀ।
ਤੇ ਬਾਕੀ ਸਿਰੇ ਬਹੁਤ ਸਾਰੇ ਭਰਾਵਾਂ ਦੀ ਡਿਮਾਂਡ ਸੀਗੀ ਤੇ ਵੀ ਯਾਰ ਆਪਾਂ ਨੂੰ ਮਰੂਤੀ ਗੱਡੀ ਚਾਹੀਦੀ ਹੈ, ਹਨਾ? ਸੋ ਆਪਾਂ ਭਰਾਵਾਂ ਦੀ ਡਿਮਾਂਡ ਤੇ ਲੈ ਕੇ ਆ ਗਏ ਮਰੂਤੀ ਗੱਡੀ, ਦੋ ਹਜ਼ਾਰ ਅੱਠ ਮਾਡਲ, ਏਸੀ। ਦੋ ਟਾਇਰ ਵਧੀਆ ਪਏ ਨੇ ਤੇ ਦੋ ਭਾਈ ਮਾੜੇ ਮੋਟੇ ਜੇ ਠੀਕ ਹੀ ਹੈ। ਵਿੱਚੋਂ ਵੀ ਆਪਾਂ ਤੁਹਾਨੂੰ ਚੈੱਕ ਕਰਾ ਦਈਏ। ਘਰੇ ਰੱਖਣ ਵਾਸਤੇ ਤੁਸੀਂ ਐ ਮੰਨ ਲਓ ਵੀ ਚੀਜ਼ ਵਧੀਆ ਹੈ, ਵਧੀਆ ਪੂਰੀ ਵਰਕ ਕਰਦੀ ਹੈ। ਇੰਜਣ ਗੇਅਰ ਦੀ ਓਕੇ ਹੈ, ਕਾਗਜ਼ਾਂ ਪੱਤਰਾਂ ਦੀ ਵੀ ਓਕੇ ਹੈ। ਨੰਬਰ ਹੈ ਬਈ ਇਹਦਾ ਐਚ ਆਰ, ਤੇ ਬਾਈ ਹੋਰਾਂ ਦੇ ਕੋਲੇ ਘਰੇ ਖੜੀ ਹੈ ਇਹ ਗੱਡੀ। ਜੇ ਕਿਸੇ ਭਰਾ ਨੇ ਸਿੱਖਣ ਵਾਸਤੇ ਤੇ ਜਾਂ ਊਂ ਲੋਕਲ ਕੰਮ ਵਾਸਤੇ ਰੱਖਣੀ ਹੈ ਗੱਡੀ, ਵਧੀਆ। ਹਾਂਜੀ ਹਾਂਜੀ ਹਾਂ, ਕਵਰ ਚੜਾਉਣੇ ਪੈਣਗੇ ਜੀ। ਤੇ ਮਾਲ ਹੈ ਮਾਲਕ ਸਾਡਾ ਛੋਟਾ ਮਾਲਕ ਵਿੱਚ ਹੀ ਫਿਰਦਾ ਬਾਈ, ਤੇ ਇਹ ਇਲਤੀ ਵੀ ਬਹੁਤ ਹੈ। ਤੇ ਜਿਹੜੇ ਭਰਾ ਨੇ ਗੱਡੀ ਇਹ ਖਰੀਦਣੀ ਹੈ ਤਾਂ ਆਪਾਂ ਨੰਬਰ ਵੀ ਦੇਵਾਂਗੇ ਬਾਈ ਦਾ, ਤੇ ਸੰਪਰਕ ਜ਼ਰੂਰ ਕਰ ਲਿਓ। ਬਾਕੀ ਹਾਂ, ਗੱਡੀ ਖੜੀ ਆ ਘਰੇ। ਇੱਧਰ ਆ ਜਾ ਬਾਈ ਜਗਜੋਤ, ਇੱਧਰ ਆ, ਉਰੇ ਆ ਜਾ, ਉਰੇ ਆ ਜਾ, ਉਰੇ ਇੱਧਰ ਆ ਜਾ। ਇਹ ਲਓ ਜੀ, ਘਰੇ ਖੜੀ ਹੈ ਬਾਈ ਕੋਲੇ। ਬਾਈ ਕਹਿੰਦਾ ਵੀ ਆਪਾਂ ਗੱਡੀ ਇਹ ਸੇਲ ਕਰ ਦੇਣੀ ਹੈ ਤੇ ਕੋਈ ਹੋਰ ਲੈ ਕੇ ਆਉਣੀ ਹੋਊਗੀ ਬਾਈ ਨੇ ਵੱਡੀ। ਤੇ ਬਹੁਤ ਸਾਰੇ ਭਰਾ ਮਰੂਤੀ ਦੇ ਸ਼ੌਕੀਨ ਹੈ, ਹਨਾ? ਤੇ ਗੱਡੀ ਵਧੀਆ ਬਾਈ, ਸਾਫ਼ ਹੈ, ਐਡੀ ਕਿਤੋਂ ਵੀ ਕੋਈ ਬਾਹਲੀ ਗਲੀ ਨਹੀਂ ਹੈਗੀ। ਮਾੜਾ ਮੋਟਾ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਅੱਠ ਮਾਡਲ ਆ ਵੀ ਮਾੜਾ ਮੋਟਾ ਤਾਂ ਕਰਨਾ ਪੈਂਦਾ, ਹਨਾ? ਤੇ ਮਾੜੇ ਮੋਟੇ ਤੇ ਲਾ ਕੇ ਰੁਪਈਏ ਗੱਡੀ ਬਹੁਤ ਓਕੇ ਬਣ ਜਾਊਗੀ। ਜਿਹੜੇ ਵੀ ਭਰਾ ਨੇ ਇਹ ਗੱਡੀ ਖਰੀਦਣੀ ਹੈ ਤਾਂ ਸੰਪਰਕ ਕਰ ਸਕਦੇ ਹੋ। ਬਾਈ ਦੀ ਜਿਹੜੀ ਮੰਗ ਰੱਖੀ ਗਈ ਹੈ, ਬਾਈ ਕਹਿੰਦਾ ਵੀ ਪੰਤਾਲੀ ਹਜ਼ਾਰ ਰੁਪਈਆ ਮੇਰੀ ਮੰਗ ਹੈ ਤੇ ਮੌਕੇ ਤੇ ਮਾਨਤਾਨ ਵੀ ਹੋ ਜਾਊਗਾ, ਹਨਾ? ਜਿਸ ਵੀ ਭਰਾ ਨੂੰ ਮਰੂਤੀ ਦੀ ਲੋੜ ਹੈ ਤੇ ਦਿੱਤੇ ਗਏ ਨੰਬਰ ਤੇ ਜਲਦੀ ਜਲਦੀ ਸੰਪਰਕ ਕਰ ਲਿਓ। ਬਹੁਤ ਹੀ ਵਧੀਆ ਏਸੀ ਦੇ ਵਿੱਚ, ਟਾਇਰ ਟੂਰ ਮੂਹਰਲੇ ਵੀ ਵਧੀਆ ਪਏ ਤੇ ਮਗਰਲੇ ਤਾਂ ਬਾਈ ਜਮਾ ਨਵੇਂ ਹੀ ਨੇ। ਇੰਜਣ ਗੇਅਰ ਦੀ ਓਕੇ ਹੈਗੀ। ਮਗਰਲੇ ਟਾਇਰ ਜਮਾ ਨਵੇਂ ਨੇ ਬਈ, ਹੁਣੀ ਪਵਾਏ ਨੇ ਬਾਈ ਨੇ। ਤੇ ਮੂਹਰਲੇ ਹੈਗੇ ਘੱਟੋ ਘੱਟ ਪੰਜਾਹ ਪਚਵੰਜਾ ਪੈਸੇ, ਸੱਠ ਪੈਸੇ ਦੇ ਲਗਭਗ ਹੈਗੇ ਨੇ। ਸੋ ਦਿੱਤੇ ਗਏ ਨੰਬਰ ਤੇ ਬਾਈ ਸੰਪਰਕ ਕਰ ਲਿਓ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਤੇ ਜਿਹੜੇ ਆਪਣੇ ਨਾਲ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਕਰ ਲਿਓ।